ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਅੱਜ ਆਪਾਂ ਬਣਾਏ ਪਹਿਲਾਂ ਪਰੌਂਠੇ ਗਰਮਾ ਗਰਮ, ਕਿਉਂਕਿ ਸਬਜ਼ੀ ਸੀਗੀ ਘੱਟ ਥੋੜ੍ਹੀ ਜਿਹੀ। ਮੰਮੀ ਕਹਿੰਦੀ ਮੈਂ ਦੁਪਹਿਰ ਨੂੰ ਬਣਾ ਲੂੰਗੀ, ਤੁਸੀਂ ਪਰੌਂਠੇ ਬਣਾ ਲਓ। ਪਸ਼ੂਆਂ ਦੇ ਲਿਆਂਦੇ ਪੱਠੇ ਵੱਢ ਕੇ ਤੇ ਨਾਲੇ ਪਸ਼ੂਆਂ ਨੂੰ ਪਾਏ ਪੱਠੇ। ਪੱਠੇ ਵੱਢਣ ਚੱਲ ਗਏ ਜੀ ਪੱਦੀ ਮੱਟ ਵਾਲੀ। ਹੋਰ ਫਿਰ ਮਿੱਤਰੋ, ਗਰਮੀ ਕਿੰਨੀ ਕੁ ਵਾ ਭਰਾਵਾ, ਬਚੋ ਜਿੰਨਾ ਬਚ ਹੁੰਦਾ। ਗਰਮੀ ਨਾਲ ਬਿਮਾਰੀਆਂ ਬਹੁਤ ਲੱਗ ਰਹੀਆਂ, ਇਸ ਕਰਕੇ ਕੰਮ ਕੁੰਮ ਵੀ ਕਰਨੇ ਪੈਣੇ ਆ। ਸਵੇਰੇ ਪੱਠੇ ਸਾਜਰੇ ਲਿਆਓ ਵੱਢ ਕੇ 6 ਵਜੇ, ਠੰਡੇ ਠੰਡੇ ਵੱਢ ਕੇ ਪੱਠੇ ਤੇ ਆ ਜਾਓ ਘਰ। ਘਰ ਆ ਕੇ ਤੇ ਨਹਾ ਧੋ ਕੇ ਚੰਗੀ ਤਰ੍ਹਾਂ ਐਨ ਬੈਂਚ ਹੋ ਕੇ ਫਰੈਸ਼, ਤੇ ਆਪਾਂ ਤੁਰ ਪਏ ਜੀ ਸ਼ਹਿਰ ਨੂੰ ਬੰਗਿਆਂ ਕੰਮ ਤੇ। ਲਓ ਜੀ, ਘਰ ਵਾਲੀ ਨਿਖਰੀ ਫਿਰਦੀ ਆ ਲਾ ਕੇ ਪਾਊਡਰ। ਉਹ ਬੱਲੇ ਬੱਲੇ ਬੱਲੇ, ਪਾਊਡਰ ਨਹੀਂ ਲਾਉਂਦੀ ਭਰਾਵੋ, ਪਹਿਲਾਂ ਹੀ ਬਹੁਤ ਸੋਹਣੀ ਆ, ਅਸੀਂ ਹੀ ਇੱਦਾਂ ਦੇ ਆ ਬਸ। ਤੇ ਆਪਾਂ ਪਹੁੰਚ ਗਏ ਜੀ ਬੰਗਿਆਂ ਪ੍ਰੀ ਟਰੈਵਲ ਤੇ। ਦਫ਼ਤਰ ਦੇ ਵਿੱਚ ਪਹੁੰਚ ਕੇ ਤੇ ਮਿੱਤਰਾਂ ਦਾ ਆ ਗਿਆ ਫੋਨ, ਕਹਿੰਦੇ ਭਾਜੀ ਛਬੀਲ ਲਾਈ ਉਹ ਪਹੁੰਚੋ। ਮੈਂ ਕਿਹਾ ਕੋਈ ਨਹੀਂ, ਪਹਿਲਾਂ ਡਾਲਰ ਦੇ ਆਈਏ। ਡਾਲਰ ਲਿਆਂਦੇ, ਆਹਾ ਨੋਟ ਦੇਖ ਕੇ ਰੂਹ ਖੁਸ਼ ਹੋ ਗਈ। ਤੇ ਇੱਧਰ ਪੁਲਿਸ ਵਾਲਿਆਂ ਨੇ ਕੰਮ ਚੱਕਤਾ ਵੀ ਖਰਾਨਾ ਸਵੀਟ ਸ਼ਾਪ ਵਾਲਿਆਂ ਨੇ ਲੈ ਲਿਆ ਗਨਮੈਨ। ਤੇ ਆਪਾਂ ਪਹੁੰਚ ਗਏ ਜੀ ਬਜਾਜ GN motors ਤੇ, ਤੇ ਉੱਥੇ ਸੀਗਾ ਥੋੜ੍ਹੀ ਜਿਹੀ ਗੱਲਬਾਤ ਕਰਨੀ। ਤੇ ਉਸ ਤੋਂ ਬਾਅਦ ਆਪਾਂ ਪਹੁੰਚ ਗਏ ਜੀ ਆਪਣੇ ਪ੍ਰੀ ਟਰੈਵਲ ਤੇ, ਉਡੀਕਣ ਲੱਗ ਪਏ ਅਮਨ ਭਾਜੀ ਉਹਨਾਂ ਨੂੰ। ਤੇ ਨਾਲ ਦੀ ਨਾਲ ਅਮਨ ਭਾਈ ਜਿੱਦਾਂ ਹੀ ਦਫ਼ਤਰ ਆਇਆ ਤਾਂ ਆਪਾਂ ਪਹੁੰਚ ਗਏ ਛਬੀਲ ਤੇ। ਆਪਣੇ ਮਿੱਤਰਾਂ ਨੇ ਲਾਈ ਹੋਈ ਸੀ ਛਬੀਲ ਜੀ ਖਮਾਚੋਂ, ਤਲਵਿੰਦਰ ਹੋਣੀ ਆਪਣਾ ਚਾਏ ਵਾਲੇ। ਆਹ ਲਓ ਜੀ ਚੱਕੋ, ਸੇਵਾਦਾਰ ਕਰ ਰਹੇ ਪੂਰੀ sewa, ਐਨ ਮਗਿਆ ਪਿਆ ਕੰਮ ਪੂਰਾ ਛਬੀਲ ਦਾ। ਬ੍ਰਹਮੀ ਚੱਲ ਰਹੀ ਹੈ ਮੇਰੇ ਵੀਰਿਓ, ਬ੍ਰਹਮੀ ਬ੍ਰਹਮੀ ਹੋਈ ਪਈ ਆ। ਡਾਕਟਰ ਸਾਹਿਬ ਪਹੁੰਚ ਗਏ ਵੇ, ਡਾਕਟਰ ਸਾਹਿਬ ਇਹ ਵੀ ਆਪਣੇ ਭਰਾ ਵਾ ਬਹੁਤ ਖਰੇ, ਤੇ ਬਾਈ ਉਹਨਾਂ ਦਾ ਡੈਡੀ, ਸਾਰੇ ਟੱਬਰ ਨੇ ਬਹੁਤ ਬਹੁਤ sewa ਕੀਤੀ। ਆਹ ਲਓ ਜੀ ਭਵਿੱਖ ਦੀ ਨਵੀਂ ਛਬੀਲ 2050 'ਚ ਠੰਡੇ ਮਿੱਠੇ ਗਲਾਸ ਦਾ ਪਾਣੀ 10 ਰੁਪਏ 'ਚ ਮਿਲਣਾ ਭਾਈ। ਇਸ ਕਰਕੇ ਪਾਣੀ ਦੀ ਜਿੰਨੀ ਬਚਤ ਹੋ ਸਕਦੀ ਹੈ ਕਰੋ। ਤੇ ਇਹ ਭਾਜੀ ਕਹਿੰਦਾ ਮੈਨੂੰ ਵੀ ਭਾਜੀ ਬਲੌਗ 'ਚ ਲੈ ਲਿਓ, ਬੰਦੇ ਯੂਪੀ ਤੋਂ ਆਏ ਹੋ sewa ਕਰਨ, ਕਿਆ ਬਾਤਾਂ ਨੇ। ਤੇ ਸਾਡੇ ਤਲਵਿੰਦਰ ਭਾਈ ਦੇ ਸਹੁਰੇ ਆ ਯੂਪੀ 'ਚ, ਤਾਂ ਕਰਕੇ ਇਹ ਬੰਦੇ ਉੱਧਰੋਂ ਪਹੁੰਚੇ ਨੇ sewa ਕਰਨ। ਤੇ ਲੰਗਰ ਦੀ sewa ਨਾਲ ਛੋਲੇ ਨਾਲ ਪਾਣੀ ਠੰਡਾ ਮਿੱਠਾ ਜਲ ਚੱਲ ਰਿਹਾ ਜੀ ਪੂਰੇ ਧੂਮ ਧੜੱਕੇ ਦੇ ਨਾਲ। ਤੇ ਨਾਲ ਦੀ ਨਾਲ ਆਪਾਂ ਪਹੁੰਚ ਗਏ ਜੀ ਆਪਣਾ ਚਾਏ ਵਾਲੇ ਦੇ, ਇੱਕ pizza 1 by 1 free. Oh my god, ਆਪਣੇ ਚਾਏ ਵਾਲੇ ਦੇ ਮੈਨੂ। ਇਹਨਾਂ ਦੀ ਸ਼ਿਕਾਇਤ ਸੀ ਕਿ ਜਦੋਂ ਅਸੀਂ ਪਹੁੰਚ ਜਾਂਦੇ ਹਾਂ ਤਾਂ ਏਸੀ ਨਹੀਂ ਚੱਲਦਾ, ਕੱਲ੍ਹ ਚੱਲ ਰਿਹਾ ਸੀਗਾ। ਬਹੁਤ ਬਹੁਤ ਧੰਨਵਾਦ ਤੁਹਾਡਾ ਚਾਏ ਵਾਲਿਓ। ਤੇ ਆਪਾਂ ਅਮਨ ਬਾਈ ਦੇ ਨਾਲ ਪਹੁੰਚ ਗਏ ਜੀ ਆਪਣਾ ਚਾਏ ਵਾਲੇ ਦੇ। ਉੱਥੇ ਕਿਸੇ ਨੇ ਆਉਣਾ ਸੀ ਤੇ ਇੱਕ ਮੰਗਾਈਆਂ, ਦੋ ਮੰਗਾਈਆਂ ਚਾਹਾਂ ਤੇ ਇੱਕ ਮੰਗਾਇਆ ਗਾਰਲਿਕ ਬ੍ਰੈਡ। ਆਹ ਚਾਹ ਦੇ ਉੱਤੇ ਬਦਾਮ ਤਰ ਰਹੇ ਨੇ ਮਿੱਤਰੋ, 50 ਰੁਪਏ ਦੇ ਕੱਪ 'ਚ ਬਦਾਮ ਪਾ ਕੇ ਚਾਹ ਨਾ ਦਿੱਤੇ ਵੀਰਾਂ ਨੇ। ਤੇ ਆਪਾਂ ਦੁਬਾਰਾ ਫਿਰ ਉੱਥੇ ਬਹਿ ਕੇ ਬਣਾਈ ਥੋੜ੍ਹੀ ਜਿਹੀ ਵੀਡੀਓ। ਕਿੱਦਾਂ ਲੱਗੀ ਤੁਹਾਨੂੰ ਚਾਏ, ਆਪਣੇ ਚਾਏ ਵਾਲਿਆਂ ਦਾ ਵੀਡੀਓ? ਜ਼ਰੂਰ ਉਹਨਾਂ ਦੇ ਵਿਜ਼ਿਟ ਕਰੋ ਇੱਕ ਵਾਰੀ ਜਾ ਕੇ। ਤੇ ਮਿੱਠੇ ਅੰਬ ਅੱਜ ਕੱਲ੍ਹ ਆ ਗਏ ਨੇ, ਅੰਬ 100 ਦੇ 3 ਕਿਲੋ ਨੇ, ਲੈ ਲਓ ਭਾਈ, ਖਾ ਲਓ ਭਾਈ। ਤੇ ਇੱਧਰ ਮੈਡਮ ਹੁਣੀ ਗੋਹਾ ਚੱਕੀ ਜਾਂਦੇ ਨੇ, ਬਲੌਗਿੰਗ ਦਾ ਟਾਈਮ ਹੋ ਰਿਹਾ ਪੂਰਾ। ਤੇ ਆਪਾਂ ਪਹੁੰਚ ਗਏ ਗਰਾਊਂਡ 'ਚ, ਸਨੀ ਭਾਜੀ ਵੱਲੋਂ ਕਮੈਂਟਰੀ ਕੀਤੀ ਜਾ ਰਹੀ ਆ। ਮੈਚ ਸ਼ੁਰੂ ਹੋਣ 'ਚ ਹਲੇ ਟਾਈਮ ਪਿਆ ਸੀਗਾ, ਕਿਉਂਕਿ ਟੀਮਾਂ ਨੇ ਹਲੇ ਪਹੁੰਚਣਾ ਸੀ, ਟੀਮਾਂ ਬਹੁਤ ਲੇਟ ਕਰਦੀਆਂ ਵਾ ਕੰਮ ਨੂੰ। ਤੇ ਲਓ ਜੀ, ਟੀਮ ਪਹੁੰਚ ਗਈ, ਮੈਚ ਹੋ ਗਿਆ ਸ਼ੁਰੂ। ਸਾਰਿਆਂ ਨੂੰ ਬੇਨਤੀ ਹੈ ਕਿ 25 ਤਰੀਕ ਤੱਕ ਝਿੱਕੇ ਦੀ ਗਰਾਊਂਡ ਦੇ ਵਿੱਚ ਜਿਹੜਾ ਟੂਰਨਾਮੈਂਟ, ਨਾਈਟ ਟੂਰਨਾਮੈਂਟ ਚੱਲ ਰਿਹਾ, ਤੇ ਸਾਰਿਆਂ ਨੇ ਵੱਧ ਤੋਂ ਵੱਧ ਯੋਗਦਾਨ ਪਾਉਣਾ, ਵੱਧ ਤੋਂ ਵੱਧ ਸੇਵਾ ਵੀ ਕਰਨੀ ਆ ਤੇ ਵੱਧ ਤੋਂ ਵੱਧ ਟੀਮਾਂ ਦਾ ਹੌਸਲਾ ਅਫਜ਼ਾਈ ਵੀ ਕਰੋ। ਰਾਤ ਦਾ ਲੰਗਰ ਵੀ ਆ ਤੇ ਅੱਜ ਰਾਤ ਨੂੰ ਸਮੋਸੇ ਆ ਦੇ ਨਾਲ ਚਾਹ। ਕਿਆ ਬਾਤਾਂ ਮਿੱਤਰੋ, ਤੁਸੀਂ ਵੀ ਜ਼ਰੂਰ ਪਹੁੰਚੋ ਝਿੱਕੇ ਦੀ ਗਰਾਊਂਡ 'ਚ। ਸਮੋਸਿਆਂ ਨਾਲ ਚਾਹ ਦੇ ਨਾਲ ਮਾਹਾਂ ਦੀ ਦਾਲ ਦੇ ਨਾਲ ਪ੍ਰਸ਼ਾਦਾ ਤੇ ਸਨੀ ਭਾਜੀ ਵੱਲੋਂ ਕਮੈਂਟਰੀ ਤੇ ਪ੍ਰਸ਼ਾਦਾ ਜਿਨ੍ਹਾਂ ਵੱਲੋਂ ਆਇਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਗਿਆ ਬਾਬਾ ਜੀ ਉਹਨਾਂ ਦਾ, ਤੇ ਬਾਬਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਲਾਸਟ ਦਿਨ ਬਾਬਾ ਜੀ ਵੀ ਟੂਰਨਾਮੈਂਟ ਦੀ ਰੌਣਕ ਨੂੰ ਵਧਾਉਣਗੇ। ਤੇ ਸਨੀ ਭਾਜੀ ਵੱਲੋਂ ਅਰਮੀਨੀਆ ਵਿੱਚ ਬੈਠੇ ਸਾਰੇ ਮਿੱਤਰਾਂ ਦਾ, ਜੀਤੇ ਦਾ, ਸੁੱਖੇ ਦਾ, ਮਨਪ੍ਰੀਤ ਦਾ, ਤੋਸ਼ੀ ਵੀਰ ਦਾ, ਹੋਰ ਜਿੰਨੇ ਵੀ ਭਰਾ ਅਰਮੀਨੀਆ ਬੈਠੇ ਆ, ਸਾਰਿਆਂ ਵੱਲੋਂ ਅੱਜ ਚਾਹ ਪਕੌੜੇ, ਚਾਹ ਸਮੋਸਿਆਂ ਦਾ ਲੰਗਰ ਜਿਹੜਾ ਅੱਜ ਚੱਲ ਰਿਹਾ ਝਿੱਕੇ ਦੀ ਗਰਾਊਂਡ ਦੇ ਵਿੱਚ ਚੱਲਣਾ। ਠੀਕ 7:30 ਵਜੇ ਗਰਾਊਂਡ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਮੇਰੇ ਵੀਰਿਓ। ਨਾਲ ਮਿਲੇਗਾ ਤੁਹਾਨੂੰ ਚਾਹ ਤੇ ਨਾਲ ਮਿਲੇਗਾ ਦੋ ਦੋ ਸਮੋਸੇ ਵੀਰਿਓ। ਸਾਰਿਆਂ ਨੇ ਜ਼ਰੂਰ ਪਹੁੰਚਣਾ। ਉਸ ਤੋਂ ਬਾਅਦ ਸਮੋਸੇ ਖਾਣ ਤੋਂ ਬਾਅਦ ਮਾਹਾਂ ਦੀ ਦਾਲ ਦੇ ਨਾਲ ਕਣਕ ਦਾ ਪ੍ਰਸ਼ਾਦਾ ਵੀ ਜ਼ਰੂਰ ਮਿਲਣਾ ਮੇਰੇ ਵੀਰਿਓ। ਸਾਰਿਆਂ ਨੂੰ ਬਹੁਤ ਬਹੁਤ ਹਾਰਦਿਕ ਸ਼ੁਭ ਕਾਮਨਾਵਾਂ, ਸਾਰੇ ਜ਼ਰੂਰ ਪਹੁੰਚੋ। ਤੇ ਲਓ ਵੀ ਮਾਸੀ ਦਾ ਮੁੰਡਾ ਆ ਗਿਆ, ਮਾਸੀ ਦੇ ਮੁੰਡੇ ਨੂੰ ਖਿਲਾ ਕੇ ਛੋਲਿਆਂ ਦੀ ਸਬਜ਼ੀ ਨਾਲ ਦੇਤੀ ਲੱਸੀ ਦੀ ਬੋਤਲ ਭਰ ਕੇ, ਲੈ ਵੀ ਘਰ ਨੂੰ ਜਾਂਦਾ ਹੋਇਆ ਲੈ ਜੀਂ। ਇੱਧਰ ਗੈਂਗ ਆ ਗਈ ਜੀ ਝਿੱਕੇ ਦੀ, ਕਿਆ ਬਾਤਾਂ ਨੇ, ਇਹ ਆ ਗੈਂਗ। ਇਹ ਗੈਂਗ ਥੋੜ੍ਹੀ ਜਿਹੀ ਕਹਿੰਦੇ ਬਲੌਗਿੰਗ 'ਚ ਆਉਣਾ ਚਾਹੁੰਦੀ ਸੀਗੇ, ਤਾਂ ਕਰਕੇ ਇਹਨਾਂ ਦਾ ਥੋੜ੍ਹਾ ਬਲੌਗ ਬਣਾ ਲਿਆ। ਉਹ ਪਿੱਛੇ ਮੁੰਡੇ ਹੱਥ ਪੈਰ ਮਾਰਦੇ ਹੋਏ। ਬਹੁਤ ਬਹੁਤ ਧੰਨਵਾਦ ਝਿੱਕੇ ਦੇ ਮੁੰਡਿਆਂ ਦਾ। ਇਹ ਜੋ ਜਵਾਨੀ ਹੈ ਝਿੱਕੇ ਦੀ, ਜਿੱਦਣ ਇਹਨਾਂ ਨੇ ਬਾਹਰ ਚੱਲ ਜਾਣਾ ਕਿਸੇ ਨੇ ਨਹੀਂ ਪੁੱਛਣਾ ਕਿਸੇ ਨੂੰ ਵੀ। ਉਹ ਵਾਹ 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 ਵਾਹ। ਲਓ ਜੀ, ਘਰ ਨੂੰ ਪਹੁੰਚ ਗਏ ਆ। ਸਾਰਿਆਂ ਦਾ ਸਤਿ ਸ਼੍ਰੀ ਅਕਾਲ, ਮਿਲਦੇ ਆ ਕੱਲ੍ਹ ਨੂੰ ਨਵੇਂ ਬਲੌਗ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।